ਤੇ chacha ਜੀ, ਇੱਕ ਪ੍ਰੋਬਲਮ ਹੋਰ ਆਉਂਦੀ ਹੋਊ ਵੀ ਇਹ ਕਲੱਚ ਸਿੰਗਲ ਨਹੀਂ ਹੋਊਗਾ?
ਨਹੀਂ ਜੀ, ਡਬਲ ਕਲੱਚ ਹੈ ਇਹ।
ਅੱਛਾ, ਡਬਲ ਕਲੱਚ ਆ।
ਡਬਲ ਕਲੱਚ ਹੈ ਜੀ। ਇਹ ਇਹ ਕੱਲਾ ਨਹੀਂ ਜੀ, ਐਮ ਚੈਂਪਟੀ ਜਿਹੜਾ tractor ਆ ਲਾ ਅਠਾਰਾਂ ਗਿਆਰਾਂ ਤੋਂ, ਵੀਹ ਗਿਆਰਾਂ ਤੋਂ, ਪੱਚੀ ਗਿਆਰਾਂ, ਤੀਹ ਗਿਆਰਾਂ, ਪੈਂਤੀ ਗਿਆਰਾਂ, ਚਾਲੀ ਗਿਆਰਾਂ, ਜਿੱਥੇ ਤੱਕ ਵੀ ਆਇਆ ਜੀ ਐਮ ਚੈਂਪਟੀ, ਇਹ ਡਬਲ ਕਲੱਚ ਹੀ ਆ ਜੰਮਦਾ।
ਕਰਾਇਆ ਵਾ? ਹਾਂ, ਕੰਪਨੀ ਵੱਲੋਂ ਡਬਲ ਕਲੱਚ ਆ ਇਹ।
ਕੰਪਨੀ ਕਿਨੂੰ ਡਬਲ ਹੀ ਆ।
ਤੇ ਡਬਲ ਕਲੱਚ ਦੇ ਸਾਰੇ ਫਾਇਦੇ ਦਿੰਦਾ ਇਹ?
ਪੂਰੇ ਜੀ ਪੂਰੇ।
ਮਤਲਬ ਕਹਿਣ ਦਾ ਡਬਲ ਕਲੱਚ ਤਾਂ ਨਹੀਂ ਹੈ ਇਕੱਲਾ?
ਨਹੀਂ ਨਹੀਂ, ਪੂਰੇ ਫਾਇਦੇ।
ਅੱਛਾ,
ਹੁਣ ਆਹ ਲੀਪਰ ਤੇ ਜੋ ਚਲਾਉਂਦੇ ਆ ਜਾਂ ਤੂੜੀ ਵਾਲੀ ਮਸ਼ੀਨ ਤੇ ਵੀ ਚਲਾ ਲਓ ਬੇਸ਼ੱਕ, ਤੂੜੀ ਵਾਲੀ ਮਸ਼ੀਨ ਵੀ ਖਿੱਚਦਾ ਵਾ।
ਹਾਂ, ਦੇਖੀਏ ਝੁੱਟੀ ਕਦੇ?
ਹਾਂਜੀ, ਇੱਕ ਟਰਾਲੀ ਭਰੀ ਸੀ ਇਹਦੇ ਨਾਲ।
ਅੱਛਾ, ਔਖਾ ਤਾਂ ਨਹੀਂ ਹੋਇਆ?
ਨਾ, ਕੋਈ ਫਰਕ ਨਹੀਂ ਪਿਆ।
ਕਿਆ ਬਾਤ ਹੈ।
ਹਾਂਜੀ,
ਤੇ ਕਿਹੜੇ ਕਿਹੜੇ ਸੰਦ chacha ਜੀ ਤੁਸੀਂ ਵਰਤ ਲਏ ਇਹਦੇ ਮਗਰ? ਜਿਵੇਂ ਆਪਾਂ ਹਲ ਤੁਸੀਂ ਕਿੰਨੇ ਪਾਉਂਦੇ ਹੋ?
ਹਲ ਨੌ ਹੀ ਪਾਉਣਾ ਜੀ।
ਨੌ ਪਾਉਂਦੇ ਹੋ।
ਕਈ ਕਹਿੰਦੇ ਗਿਆਰਾਂ ਪਾ ਲਾ, ਮੈਂ ਕਹਿੰਦਾ ਗਿਆਰਾਂ ਪਾ ਕੇ ਦਵਲਣ ਦਾ ਕੀ ਫਾਇਦਾ, ਥੱਲੇ ਪੈਲੀ 'ਚ ਵੀ ਲੱਗਣ ਨਾ ਹਲ।
chacha ਜੀ, ਆਪਣੇ ਜਿਵੇਂ ਖੇਤ ਦਾ ਗੁਆਂਢ ਹੁੰਦਾ, ਆਪਣੇ ਪਿੰਡ ਦਾ ਹੁੰਦਾ ਹਨਾ, ਆਪਾਂ ਥੋੜੇ ਜਿਹੇ ਪਿੰਡਾਂ ਵਾਲਿਆਂ ਮਜ਼ਾਕੀਆ ਸੁਭਾਅ ਦੇ ਆ, ਇਹਦੀ ਕੋਈ ਐਂ ਛੇੜਦਾ ਵੀ ਆ ਵੀ ਇਹ ਕੀ ਕਰ ਦੂ, ਐ ਕੋਈ ਇਹੋ ਜਿਹੀ ਗੱਲਬਾਤ ਹੋਈ ਆ ਕਦੇ?
ਹਾਂਜੀ ਹਾਂਜੀ।
ਕੋਈ ਮਾਹੌਲ ਇਹੋ ਜਿਹਾ ਬਣਿਆ
ਫੋੜ ਫਾੜ ਤੱਕ ਤਾਂ ਨਹੀਂ ਮੈਂ ਕਿਸੇ ਨੂੰ ਖੰਘਣ ਦਿੱਤਾ ਹਜੇ ਤੱਕ।
ਪਿਆ ਪੈਂਤਰਾ ਕਿਤੇ?
ਹਾਂਜੀ ਹਾਂਜੀ।
ਕਿਵੇਂ ਦੱਸ ਫਿਰ ਇੱਕ ਅੱਧੀ ਗੱਲ share.
ਐਂ ਬਹਾਈ ਬੂਹੀ ਨੂੰ ਬਰਾਬਰ ਮੁੜਦਾ, ਤੀਜੇ ਚ ਪਾਉਂਦਾ ਫੋੜ, ਪਹਿਲੇ ਹਾਈ ਚ ਪਾਉਂਦਾ।
ਹੂੰ, ਪਹਿਲੇ ਹਾਈ ਚ ਪਾਉਂਦਾ ਇਹ, ਤੀਜੇ ਚ ਪਾਉਂਦਾ, ਤੀਜੇ ਲੋ ਚ, ਹਾਈ ਚ।
ਇਹ ਤੀਜੇ ਚ ਪਾਉਂਦਾ ਹਾਈ, ਤੀਜੇ ਹਾਈ ਹੋਈ ਜੀ। ਹਾਂਜੀ।
ਠੀਕ।